ਉਹਨੂੰ ਵੀ ਝੂਠੇ ਕੇਸ ਤੇ ਇਹਨਾਂ ਨੇ ਫਸਾ ਤਾ, 3 ਮਹੀਨੇ ਹੋ ਗਏ। ਅਸੀਂ ਘਰੋਂ ਬੇਘਰ ਹੋਏ, ਨਾ ਸਾਡੇ ਘਰ ਆਟਾ, ਨਾ ਕੋਈ ਸੌਦਾ, ਨਾ ਪੱਤਾ। ਅਸੀਂ ਪਤਾ ਨਹੀਂ ਕਿੱਦਾਂ ਟਾਈਮ ਕੱਢਣ ਡਏ ਆ।
ਯੂਪੀ ਵਿੱਚ ਮਾਰੇ ਗਏ ਜਿਹੜਾ ਤਿੰਨ ਨੌਜਵਾਨ ਆ, ਉਹਨਾਂ ਦੀ ਦਸਤਾਨ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਆ, ਜਿਹੜਾ ਕਿ ਪੁਲਿਸ ਵੱਲੋਂ ਇੱਕ ਇਹ ਕਹਿ ਦਿੱਤਾ ਸੀ ਕਿ ਅਸੀਂ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ, ਜਾਣੀ ਕਿ ਉਹ ਮਜੀਠੀਆ, ਅੰਮ੍ਰਿਤਸਰ ਤੇ ਹੋਰ ਬੰਬ ਧਮਾਕਿਆਂ ਦੇ ਵਿੱਚ ਸ਼ਾਮਲ ਸੀ। ਪੁਲਿਸ ਨੇ ਇਹ ਕਹਿ ਕੇ ਯੂਪੀ ਦੇ ਪੀਲੀਭੀਤ ਦੇ ਵਿੱਚ ਜਾ ਕੇ ਤਿੰਨ ਨੌਜਵਾਨਾਂ ਨੂੰ ਮਾਰ ਮੁਕਾਇਆ। ਉਹ ਨੌਜਵਾਨ ਨੇ ਜਿਨ੍ਹਾਂ ਦਾ ਆਪਾਂ ਅੱਜ ਜ਼ਿਕਰ ਕਰਦੇ ਹਾਂ, ਜਸਨ, ਗੁਰਵਿੰਦਰ ਤੇ ਰਵੀ। ਇਹਨਾਂ ਨੂੰ ਪੰਜਾਬ ਪੁਲਿਸ ਤੇ ਯੂਪੀ ਦੀ ਦੋਨੇ ਮਿਲ ਕੇ ਜਿਹੜੇ ਆ ਪੀਲੀਭੀਤ ਦੇ ਵਿੱਚ ਜਾ ਕੇ ਇਹਨਾਂ ਨੂੰ ਐਨਕਾਊਂਟਰ ਕੀਤਾ ਜਾਂਦਾ ਗਾ। ਇਹਦੇ ਵੱਡੇ ਖੁਲਾਸੇ ਦੱਸਾਂਗੇ, ਵੱਡੇ ਖੁਲਾਸੇ ਸੁਣਾਵਾਂਗੇ। ਸੇਮ ਕਹਾਣੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜੇ ਲੋਕਾਂ ਨੇ 1990 ਤੋਂ ਲੈ ਕੇ 95 ਤੱਕ ਸੰਤਾਪ ਹੰਢਾਇਆ, ਬੁੱਚੜ ਪੁਲਿਸ ਵਾਲਿਆਂ ਨੇ ਕੋਹ ਕੋਹ ਕੇ ਜਦੋਂ ਮੁੰਡੇ ਮਾਰੇ ਆ, ਉਹੀ ਸੇਮ ਕਹਾਣੀ ਆ, ਉਹੀ ਦਸਤਾਨ ਆ। ਤੇ ਗੱਲ ਕਰਾਂਗੇ ਆਪਾਂ ਅੱਜ ਉਹਨਾਂ ਦੇ ਵਿੱਚੋਂ ਇੱਕ ਜਸਨ। ਆਮ ਘਰ ਦਾ ਮੁੰਡਾ ਗਾ, ਗਰੀਬ ਘਰ ਦਾ ਮੁੰਡਾ ਗਾ, ਤਿੰਨ ਭਾਈ ਨੇ, ਦਿਹਾੜੀਦਾਰ ਨੇ ਤੇ ਪਿਤਾ ਵੀ ਉਹਨਾਂ ਦਾ ਦਿਹਾੜੀ ਕਰਦਾ ਸੀ। ਫਿਲਹਾਲ ਹੁਣ ਕਿੱਥੇ ਆ, ਉਹ ਵੀ ਤੁਹਾਨੂੰ ਦੱਸਦੇ ਆ। ਆਖਰ ਮੈਂ ਇਹ ਵੱਡੇ ਸਵਾਲ ਖੜ੍ਹੇ ਹੁੰਦੇ ਆ ਕਿ ਪੁਲਿਸ ਦੁਸ਼ਮਣ ਕਿਉਂ ਬਣ ਗਈ ਸਿੱਖਾਂ ਦੇ ਪੁੱਤਾਂ ਦੀ? ਜੇਕਰ ਕੋਈ ਵਾਕਿਆ ਹੁੰਦਾ ਗਾ, ਜੇਕਰ ਇਹੋ ਜਿਹੇ ਕੋਈ ਕ੍ਰਾਈਮ ਦੇ ਵਿੱਚ ਪੈਰ ਪੁੱਟਦਾ ਗਾ ਜਾਂ ਉਹਨਾਂ ਦਾ ਲਿੰਕ ਸਾਬਤ ਹੁੰਦਾ ਗਾ, ਉਹਨਾਂ ਦੇ ਮਾਪਿਆਂ ਨੂੰ ਕਿਉਂ ਨਹੀਂ ਦੱਸਿਆ ਜਾਂਦਾ? ਉਹਨਾਂ ਦੇ ਮਾਪਿਆਂ ਨੂੰ ਪਤਾ ਨਹੀਂ ਲੱਗਦਾ? ਜਿਸ ਤਰ੍ਹਾਂ ਜਸਪ੍ਰੀਤ ਸਿੰਘ ਮਾਰਿਆ ਗਾ, ਸਿੰਹ ਦੌਦ ਵਾਲਾ ਮੁੰਡਾ ਮਾਰਿਆ, ਤੇ ਉਹਨਾਂ ਦੇ ਮਾਪਿਆਂ ਨੂੰ ਉਦੋਂ ਪਤਾ ਲੱਗਦਾ ਜਦੋਂ ਖਬਰਾਂ ਸੁਣਦੇ ਆ। ਸੇਮ ਹੀ ਕਹਾਣੀ ਇਹਨਾਂ ਨੌਜਵਾਨਾਂ ਦੀ ਆ। ਜਸਨ ਦੀ ਮਾਤਾ ਅੱਜ ਰੋ ਰੋ ਕੁਰਲਾਉਂਦੀ ਆ। ਉਹ ਕਹਿੰਦੀ, ਸਾਨੂੰ ਤਾਂ ਉਸ ਦਿਨ ਪਤਾ ਲੱਗਿਆ ਜਦੋਂ ਸਾਡੇ ਮੁੰਡਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਜਿਹੜੀਆਂ ਉਹ ਪਿੰਡ ਦੇ ਵਿੱਚ ਆ ਜਾਂਦੀਆਂ ਨੇ। ਜਾਣੀ ਕਿ ਪੁਲਿਸ ਵੱਲੋਂ ਕਹਿੰਦੇ ਜਦੋਂ ਉਹ ਜਸਨ ਦੀ ਲਾਸ਼ ਵੇਖੀ ਜਾਂਦੀ ਆ ਤਾਂ ਜਿਹੜਾ ਕਿ ਸਿੱਧਾ ਸਿਵਿਆਂ ਦੇ ਵਿੱਚ ਲਿਜਾਇਆ ਜਾਂਦਾ, ਕੋਈ ਰੀਤੀ ਰਸਮ ਜਿਹੜੇ ਰਿਵਾਜ ਹੁੰਦੇ ਆ, ਕਿਰਿਆ ਹੁੰਦੀ ਆ, ਉਹ ਨਹੀਂ ਕਰਨ ਦਿੰਦੇ। ਤੇ ਪੁਲਿਸ ਵੱਲੋਂ ਜਿਹੜਾ ਕਿ ਧੱਕੇ ਦੇ ਨਾਲ ਸੰਸਕਾਰ ਕਿਵੇਂ ਕਰਾਇਆ ਜਾਂਦਾ। ਜਦੋਂ ਉਹਨਾਂ ਦੇ ਮਾਤਾ ਪਿਤਾ ਪੁਲਿਸ ਨੂੰ ਪੁੱਛਦੇ ਆ ਕਿ ਭਾਈ ਸਾਡਾ ਮੁੰਡਾ ਤੁਸੀਂ ਕਹਿਤਾ ਕਿ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ, ਇਹਦੀ ਗੋਲੀ ਦੱਸ ਦਿਓ ਕਿੱਥੇ ਲੱਗੀ ਆ। ਹੱਥਾਂ ਪੈਰਾਂ ਦੀ ਪੈ ਜਾਂਦੀ ਆ ਪੁਲਿਸ ਨੂੰ, ਕਿਉਂਕਿ ਗੋਲੀ ਨਹੀਂ ਲੱਗੀ। ਉਹਨਾਂ ਦਾ ਮਾਤਾ ਪਿਤਾ ਦਾ ਕਹਿਣਾ ਕਿ ਸਾਡੇ ਮੁੰਡਿਆਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਕੁੱਟ-ਕੁੱਟ ਕੇ ਮਾਰਿਆ ਗਿਆ। ਪਹਿਲਾਂ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਗਈਆਂ, ਬਾਅਦ ਦੇ ਵਿੱਚ ਉਹਨਾਂ ਨੂੰ ਮਾਰਿਆ ਗਿਆ। ਇਹ ਕਹਾਣੀ ਪ੍ਰਚਲਿਤ ਹੋਈ ਆ, ਤੁਸੀਂ ਆਮ ਵੀ ਦੇਖਿਆ, ਸੋਸ਼ਲ ਮੀਡੀਆ ਤੇ ਵੀ ਦੇਖਿਆ ਸੀ। ਇਹ ਖਬਰਾਂ ਕਾਫੀ ਜਿਹੜੀਆਂ ਵਾਇਰਲ ਹੋਈਆਂ ਸੀ ਕਿ ਭਾਈ ਮੁੰਡਿਆਂ ਦੇ ਕੱਪੜੇ ਉਦੋਂ ਹੋਰ ਸੀ ਤੇ ਉਦੋਂ ਹੋਰ ਨੇ। ਤੁਹਾਨੂੰ ਇਹ ਉਹਨਾਂ ਦੀ ਮਾਤਾ ਵੱਲੋਂ ਜਿਹੜਾ ਦੁੱਖ ਆ ਜਿਹੜਾ ਉਹ ਸੁਣਾਉਣੇ ਆ ਕਿ ਕਿਵੇਂ ਜਿਹੜਾ ਕਿ ਉਹਨਾਂ ਦੋਸ਼ੀਆਂ ਪਾਪੀਆਂ ਵੱਲੋਂ, ਜ਼ਾਲਮਾਂ ਵੱਲੋਂ ਕਿਵੇਂ ਮਾਰਿਆ ਗਿਆ। ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ, ਸਾਰਾ ਕੁਝ ਦੱਸਦੇ ਹਾਂ ਤੁਹਾਨੂੰ ਕੀ ਕੀ ਉਸ ਪਰਿਵਾਰ ਦੇ ਨਾਲ ਵਾਪਰਿਆ ਤੇ ਕੀ ਅਜੇ ਵਾਪਰ ਰਿਹਾ ਗਾ ਤੇ ਅਜੇ ਵੀ ਨਹੀਂ ਪੁਲਿਸ ਜਿਹੜਾ ਪਿੱਛਾ ਛੱਡਦੀ। ਪਹਿਲਾਂ ਤੁਸੀਂ ਵੀਡੀਓ ਸੁਣੋ।
ਡੰਗਰ ਰੱਖਿਆ ਵਾ, ਪੱਠੇ ਪੁੱਠੇ ਪਾ ਲੈਣੇ। ਉਹਨਾਂ ਨੇ ਮਤਲਬ ਵੀ ਕਿਹਾ ਸੀ ਵੀ ਮੇਰੇ ਪੁੱਤ ਦਾ, ਤਾਂ ਕਰਕੇ ਉਹਨੂੰ ਵੀ ਝੂਠੇ ਕੇਸ ਤੇ ਫੜਾਤਾ ਵਾ। ਤੇ 3 ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ।
ਉਹੀ ਕਮਾਉਣ ਵਾਲੇ, ਉਹੀ ਖਾਣ ਵਾਲੇ ਸਾਡੇ ਸਿਰ ਤੇ, ਤੇ ਉਹੀ ਆ ਕਮਾਉਣ ਵਾਲਾ। ਗੱਲ ਵੀ ਉਹਨਾਂ ਨੇ ਮੇਰੇ ਪੁੱਤ ਦੀ ਛਪਾ ਲੈਣੀ। ਉਹਨਾਂ ਨੇ ਮਤਲਬ ਵੀ ਕਿਹਾ ਸੀ ਵੀ ਮੇਰੇ ਪੁੱਤ ਦਾ, ਤਾਂ ਕਰਕੇ ਉਹਨੂੰ ਵੀ ਝੂਠੇ ਕੇਸ ਤੇ ਫੜਾਤਾ ਵਾ। ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ।
ਉਹੀ ਕਮਾਉਣ ਵਾਲੇ, ਉਹੀ ਖਾਣ ਵਾਲੇ ਸਾਡੇ ਸਿਰ ਤੇ, ਤੇ ਉਹੀ ਆ ਕਮਾਉਣ ਵਾਲਾ। ਗੱਲ ਵੀ ਉਹਨਾਂ ਨੇ ਮੇਰੇ ਪੁੱਤ ਦੀ ਚੁੱਕੀ ਸੀ ਵੀ ਮੇਰੇ ਪੁੱਤ ਦਾ ਦੱਸੋ ਤਾਂ ਸਹੀ, ਦੱਸ ਦੇ ਤਾਂ ਸਹੀ। ਜੇ ਮੇਰੇ ਬੱਚੇ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ, ਸਾਨੂੰ ਪੁੱਛ ਦੇ, ਤੇ ਫੇਰ ਇਹਨਾਂ ਨੂੰ ਮਾਰਦੇ ਕੁੱਟਦੇ ਜੋ ਮਰਜ਼ੀ, ਥਾਨੋਂ ਹੀ ਮੁਕਾ ਤੇ ਜਾਨੋਂ ਮੁਕਾ ਤਾ, ਅਸੀਂ ਕੀ ਪੁੱਛੀਏ ਉਹਨੂੰ? ਉਹਨੂੰ ਕੀ ਪੁੱਛੀਏ? ਤੇ ਫਿਰ ਇਸ ਕਰਕੇ ਸਰਕਾਰ ਜਗ੍ਹਾ ਕੋਲ ਤਾਂ ਉਹਨੂੰ ਵੀ ਝੂਠੇ ਕੇਸ ਤੇ ਉਹ ਕਹਿੰਦੇ ਨੇ ਵੀ ਜੇ ਤੁਸੀਂ ਮਤਲਬ ਆਪਣਾ ਕੇਸ ਵਾਪਸ ਲੈ ਲਓ ਤੇ ਤੁਹਾਨੂੰ ਛੱਡ ਦਿੰਨੇ ਆ। ਹਾਂ। ਤੇ ਅਸੀਂ ਕੇਸ ਨਹੀਂ ਲੈਣਾ, ਆਪਣੇ ਪੁੱਤ ਦਾ ਇਨਸਾਫ ਮੰਗਣ ਡਏ ਆ। ਪੁੱਤ ਅਸੀਂ ਲੈਣਾ ਨਹੀਂ ਆ, ਮੇਰੇ ਪੁੱਤ ਦਾ ਕਸੂਰ ਹੀ ਨਹੀਂ। ਉਹ ਗੱਲ ਵੀ ਕੋਈ ਕੰਮ ਕੀਤਾ ਹੁੰਦਾ ਤਾਂ ਫੇਰ ਤਾਂ ਬੰਦਾ ਕਹਿ ਦਿੰਦਾ, ਕੀਤਾ ਨਹੀਂ, ਗਿਆ ਤੇ ਘਰੋਂ।
ਕਿਸੇ ਮਾਂ ਦਾ ਆਤਮਾ ਦੁਖਾਉਣਾ ਮਾੜੀ ਗੱਲ ਹੈ।
ਹਾਂ, ਹਾਂ, ਹਾਂ।
ਗਿਆ ਤੇ ਘਰੋਂ। ਪਰ ਜੋ ਇਹਨਾਂ ਨੇ ਪਾਇਆ, ਗਲਤ ਪਾਇਆ, ਸਰਕਾਰ ਨੇ ਜੋ ਕੀਤਾ ਗਲਤ ਕੀਤਾ। ਠੀਕ ਹੈ ਨਾ? ਉਹ ਇੰਨੇ ਜੋਗੇ ਨਹੀਂ, ਜੇ ਮਤਲਬ ਵੀ ਕੈਮਰੇ ਤੇ ਵੀ ਹੋਣ ਡਏ ਆ, ਉੱਥੇ ਕਹਿੰਦੇ ਨੇ ਵੀ ਏਦਾਂ ਫੜਾਉਂਦੇ। ਅਸਲ ਹੱਥ ਤੇ ਤਾਂ ਕੁਛ ਹੋਣਾ ਚਾਹੀਦਾ ਸੀ, ਜੇ ਉਹ ਲਿਫਾਫਾ ਹੱਥ ਤੇ ਆਉਂਦਾ ਤਾਂ ਉਹ ਵੀ ਤਾਂ ਹੱਥ ਤੇ ਆਉਣਾ ਸੀ ਨਾ। ਆਏ ਸੀ ਜਿੱਦਣ ਮੇਰੇ ਬੱਚੇ ਦਾ ਸੰਸਕਾਰ ਕੀਤਾ ਸੀ ਨਾ, 2 ਮਿੰਟ ਦਾ ਫਰਕ ਸੀ, ਜੇ ਪਹਿਲਾਂ ਆ ਜਾਂਦੇ ਤਾਂ ਭਾਵੇਂ ਨਾ ਹੀ ਕਰਾਉਂਦੇ।
ਉਹ ਆਏ ਲੇਟ ਹੀ। ਅੱਛਾ। ਹਾਂਜੀ। ਫਿਰ ਪੁਲਿਸ ਨੇ ਕਹਿ ਕੂ ਕੇ ਤੇ ਦਬਾਅ ਪਾ ਕੇ ਤੇ ਸੰਸਕਾਰ ਕਰਾਤਾ। ਜਦੋਂ ਮੇਰਾ ਮਤਲਬ ਸਰੂਪ ਸਿੰਘ ਨੇ ਕਿਹਾ ਨਾ ਵੀ ਮੇਰੇ ਬੱਚੇ ਦੀ ਮਤਲਬ ਵੇਖੋ ਤੁਸੀਂ ਵਡਵਾਡੀ ਵੀ ਕਿੱਥੇ ਗੋਲੀ ਦਾ ਨਿਸ਼ਾਨ ਹੈ, ਕਿੱਥੇ, ਦੱਸੋ ਤਾਂ ਸਹੀ। ਉਦੋਂ ਹੀ ਪੁਲਿਸ ਵਾਲਿਆਂ ਨੇ ਫਿਰ ਇਹਨਾਂ ਨੂੰ ਕਹਿ ਤਾ, ਧਮਕਾ ਤਾ ਵੀ ਤੁਸੀਂ ਸੰਸਕਾਰ ਕਰ ਦਿਓ, ਨਹੀਂ ਤੇ ਇਹਨਾਂ ਨੇ ਫਿਰ ਦਬਕਾ ਦੁਬਕਾ ਮਾਰਿਆ ਤਾਂ ਸੰਸਕਾਰ ਕਰਾਤਾ।
ਜਸ਼ਨ ਦੀ ਮਾਤਾ ਦੀ ਜਿਹੜੀ ਆਡੀਓ ਤੁਹਾਨੂੰ ਸੁਣਾ ਕੇ ਹਟੇ ਆ, ਜਸ਼ਨ ਦੀ ਮਾਤਾ ਨੇ ਕਿਹਾ ਗਾ ਕਿ ਸਾਡੇ ਪੁੱਤ ਦੇ ਉੱਪਰ ਜਿਹੜਾ ਕਿ ਇਹੋ ਜਿਹੀਆਂ ਲਾਸ਼ਾਂ ਪਈਆਂ ਹੋਈਆਂ ਸੀ, ਉਹਨਾਂ ਦੀ ਜਿਹੜੀ ਕਿ ਧੌਣ ਤੋੜ ਦਿੱਤੀ ਆ ਪੁਲਿਸ ਵੱਲੋਂ, ਤੇ ਉਹਨਾਂ ਦੇ ਉੱਤੇ ਜਿਹੜਾ ਕੋਈ ਗੋਲੀ ਦਾ ਨਿਸ਼ਾਨ ਨਹੀਂ ਸੀ, ਰੱਸਿਆਂ ਦਾ ਨਿਸ਼ਾਨ, ਜਾਣੀ ਕਿ ਰੱਸਿਆਂ ਨਾਲ ਬੰਨ੍ਹ ਬੰਨ੍ਹ ਕੇ ਉਹਨਾਂ ਨੇ ਇਸ ਤਰ੍ਹਾਂ ਮਾਰਿਆ ਗਿਆ ਗਾ। ਬੜੀ ਜਿਹੜੀ ਹੈ ਦਿਲ ਦਹਿਲਾਉਣ ਵਾਲੀ ਜਿਹੜੀ ਖਬਰ ਹੈ, ਇਹ ਕਹਾਣੀ ਹੈ ਇਹ, ਜਿਹੜਾ ਕਿ ਹੁਣ ਪਰਿਵਾਰ ਹਾਈ ਕੋਰਟ ਦੇ ਵਿੱਚ ਗਿਆ ਗਾ ਤੇ ਉਹ ਵੀ CBI ਦੀ ਮੰਗ ਕਰ ਰਿਹਾ ਗਾ, CBI ਦੀ ਜਾਂਚ ਕਰਨ ਕਿ ਕੀਤੀ ਜਾਵੇ। ਸਾਡੇ ਮੁੰਡੇ ਕਿ ਜਿਹੜੇ ਕਿ ਦਿਹਾੜੀ ਕਰਦੇ ਸੀ, ਇੱਕ ਰਾਤ ਬਰੇ 17 ਦਸੰਬਰ ਨੂੰ ਬਾਹਰ ਰਹਿੰਦੇ ਆ ਤੇ 18 ਨੂੰ ਜਿਹੜਾ ਦਸੰਬਰ 2024 ਨੂੰ ਜਿਹੜਾ ਉਹਨਾਂ ਦਾ ਐਨਕਾਊਂਟਰ ਕੀਤਾ ਜਾਂਦਾ ਤੇ ਐਂਬੂਲੈਂਸ ਦੇ ਵਿੱਚ ਲਿਆਂਦੇ ਜਾਂਦੇ ਆ। ਇੱਕ ਐਂਬੂਲੈਂਸ ਦੇ ਵਾਂਗੂ ਇੱਕ ਦੇ ਵਿੱਚ, ਜਿਸ ਤਰ੍ਹਾਂ ਆਪਾਂ, ਮਾਫ ਕਰਨਾ ਮੈਨੂੰ, ਜਿਸ ਤਰ੍ਹਾਂ ਆਪਾਂ ਕੱਟੇ ਭਰਦੇ ਹੁੰਦੇ ਆ, ਦੇਖਦੇ ਆ ਕੱਟਿਆਂ ਵਾਲੇ ਟਰੱਕ, ਉਸ ਤਰ੍ਹਾਂ ਲੱਦੇ ਹੋਏ ਸੀ। ਤੇ ਉਹਨਾਂ ਦਾ ਜਦੋਂ ਐਕਸੀਡੈਂਟ ਹੁੰਦਾ ਐਂਬੂਲੈਂਸ ਦਾ, ਬਾਅਦ ਦੇ ਵਿੱਚ ਫਿਰ ਐਂਬੂਲੈਂਸ ਹੋਰ ਬਦਲੀ ਜਾਂਦੀ ਆ। ਦੇਖੋ ਪਾਪੀਆਂ ਨੇ ਕਿਵੇਂ ਖਤਮ ਕਰਨੀ ਜਿਹੜੀ ਜਵਾਨੀ ਇੱਕ, ਇਹਨਾਂ ਨੇ ਤਹੀਆ ਫੜ ਲਿਆ ਕਿ ਕੌਮ ਦਾ ਤੇ ਅਸੀਂ ਵੋਟਾਂ ਕਿਵੇਂ ਲੈਣੀਆਂ ਤੇ ਨੌਜਵਾਨਾਂ ਨੂੰ ਕਿਵੇਂ ਮਾਰਨਾ ਤੇ ਗਰੀਬਾਂ ਦੇ ਬੱਚਿਆਂ ਨੂੰ ਚੁੱਕ ਚੁੱਕ ਮਾਰ ਦਿਓ, ਕਿਉਂਕਿ ਉਹਨਾਂ ਦੇ ਮਗਰ ਖੜ੍ਹਨ ਵਾਲਾ ਕੋਈ ਨਹੀਂ, ਉਹਨਾਂ ਦੇ ਕੋਲੇ ਰੁਪਈਆ ਕੋਈ ਨਹੀਂ, ਵਕੀਲ ਕੋਈ ਨਹੀਂ ਕਰ ਸਕਦੇ ਉਹ। CBI ਕੀ ਪਤਾ ਉਹਨਾਂ ਨੂੰ ਜਾਂਚ ਬਾਰੇ, ਕੋਈ ਜਾਂਚ ਨਹੀਂ ਕਰ ਸਕਦੇ। ਪਰ ਹੁਣ ਪਤਾ ਲੱਗਿਆ ਕਿ ਜਸ਼ਨ ਦਾ ਪਿਤਾ ਜਿਹੜਾ ਕਿ ਸਰੂਪ ਸਿੰਘ ਆ, ਉਹਨੂੰ ਵੀ ਇੱਕ ਜਿਹੜਾ ਕਿ ਝੂਠੇ ਕੇਸ ਦੇ ਵਿੱਚ ਪੁਲਿਸ ਨੇ ਫਸਾ ਦਿੱਤਾ। ਪੁਲਿਸ ਕਹਿੰਦੀ ਹੈ ਕਿ CBI ਜਾਂਚ ਦੀ ਇਨਕੁਆਇਰੀ ਤੁਸੀਂ ਨਾ ਕਰਵਾਓ ਤੇ ਅਸੀਂ ਤੁਹਾਡੇ ਜਿਹੜਾ ਇਹ ਜਸ਼ਨ ਦਾ ਪਿਤਾ ਗਾ, ਉਹਨੂੰ ਅਸੀਂ ਛੱਡ ਦਿੰਦੇ ਆ। ਦੇਖੋ, ਇੱਥੋਂ ਪਤਾ ਲੱਗਦਾ ਕਿ CBI ਦੀ ਜਾਂਚ ਤੋਂ ਪੁਲਿਸ ਕਿਵੇਂ ਡਰ ਰਹੀ ਆ, ਕਿਉਂਕਿ ਜੇਕਰ ਤੁਸੀਂ ਕੁਝ ਮਾੜਾ ਕੀਤਾ ਹੀ ਨਹੀਂ, ਜੇਕਰ ਤੁਸੀਂ ਸਹੀ ਐਨਕਾਊਂਟਰ ਕੀਤਾ ਗਾ, ਜੇ ਤੁਹਾਡੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ, ਤੁਹਾਡੇ ਵੱਖੀ ਉੱਤੇ ਕਿਹਦੇ ਵੱਜੀ ਆ? ਬੜਾ ਜਿਹੜਾ ਕਿ ਇਹ ਇੱਕ ਨਿਰਦਈਪਣਾ ਗਾ, ਮੈਂ ਕਹੂੰਗਾ ਇਸ ਨੂੰ ਕਿ ਜ਼ਾਲਮਪੁਣਾ ਗਾ ਇਹ, ਕਿ ਬੱਚਿਆਂ ਨੂੰ ਜਿਹੜਾ ਕਿ ਚੁੱਕ ਚੁੱਕ ਕੇ ਮਾਰ ਦੇਣਾ। ਭਾਈ, ਉਹਨਾਂ ਦੀ ਇਨਕੁਆਇਰੀ ਕਰੋ, ਉਹਨਾਂ ਨੂੰ ਫੜ ਲਓ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੋ। ਕੋਰਟਾਂ ਕਾਹਦੇ ਵਾਸਤੇ ਬਣਾਈਆਂ ਨੇ?
ਜਾਂ ਤਾਂ ਫਿਰ ਕੋਰਟਾਂ ਨੂੰ ਕਰ ਦਿਓ ਬੰਦ, ਲਾ ਦਿਓ ਤਾਲੇ, ਲਾ ਦਿਓ ਜਿੰਦੇ ਵੱਡੇ ਵੱਡੇ, ਫਿਰ ਕਾਨੂੰਨ ਹੀ ਐਸਾ ਬਣਾ ਦਿਓ ਕਿ ਜਿਹਦੇ ਮਰਜ਼ੀ ਗੋਲੀ ਮਾਰੋ, ਜਿਹਨੂੰ ਮਰਜ਼ੀ ਮਾਰ ਦਿਓ, ਤੁਹਾਨੂੰ ਪੁੱਛੇਗਾ ਨਹੀਂ ਕੋਈ। ਫਿਰ ਨਾ ਕੋਈ ਜਾਂਚ ਹੋਣੀ ਆ, ਨਾ ਕਿਸੇ ਨੇ ਕੋਰਟ ਕਚਹਿਰੀ ਜਾਣਾ। ਇਹ ਬੜਾ ਇੱਕ ਜਿਹੜਾ ਦੁਖਦਾਈ ਮਾਹੌਲ ਆ ਜਿਹੜਾ ਇਹ ਚੱਲ ਰਿਹਾ ਗਾ। ਆਖਰ ਸਿੱਖਾਂ ਦੇ ਬੱਚਿਆਂ ਨੂੰ ਇਸ ਤਰ੍ਹਾਂ ਮਾਰਿਆ ਜਾ ਰਿਹਾ ਤੇ ਸਾਡੇ ਸਿੱਖ ਨੇ ਜਿਹੜੇ ਕਿ ਜਥੇਬੰਦੀਆਂ, ਸਾਡੀ ਸ਼੍ਰੋਮਣੀ ਕਮੇਟੀ ਹੈ ਜਿਹੜੀ ਚੁੱਪ ਬੈਠੀ ਆ। ਸ਼ਰਮ ਦਾ ਘਾਟਾ ਕਹੂੰਗਾ ਮੈਂ ਇਹਨਾਂ ਲੋਕਾਂ ਨੂੰ। ਇਹਨਾਂ ਲੋਕਾਂ ਦੀ ਆਪਦੀਆਂ ਲੜਾਈਆਂ ਨਹੀਂ ਮੁੱਕਦੀਆਂ। ਹੁਣ ਕਹਿੰਦੇ ਕਿ ਤਿੰਨ ਤਿੰਨ ਬੱਚੇ ਪੈਦਾ ਕਰ ਲਓ ਜਥੇਦਾਰ ਜੀ, ਜਥੇਦਾਰ ਜੀ, ਤਿੰਨ ਤਿੰਨ ਬੱਚੇ ਪੈਦਾ ਕਰ ਲਾਂਗੇ। ਉਹਨਾਂ ਦੇ ਪੁੱਤਾਂ ਨੂੰ, ਜਿਹਦੇ ਪੁੱਤਾਂ ਨੂੰ ਪੁਲਿਸ ਕੋਹ ਕੋਹ ਕੇ ਮਾਰ ਰਹੀ ਆ, ਉਹਨਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ? ਕਿਤੇ ਕੋਈ ਵਕੀਲ ਕਰਕੇ ਦਿੱਤਾ ਉਹਨਾਂ ਨੂੰ? ਕਿਤੇ ਉਹਨਾਂ ਦਾ ਦੁੱਖ ਸੁੱਖ ਪੁੱਛਿਆ? ਮਾਤਾ ਕਹਿੰਦੀ ਸਾਡੇ ਘਰ ਦੇ ਵਿੱਚ ਆਟਾ ਨਹੀਂ। ਇਹੋ ਜਿਹੇ ਪਰਿਵਾਰ ਨੇ ਜਿਹਦੇ ਘਰ ਵਿੱਚ ਆਟਾ ਨਹੀਂ। ਜਿਹੜਾ ਪੁੱਤ 400 ਰੁਪਈਆ ਲਿਆਉਂਦਾ ਸੀ, ਕਮਾਉਂਦਾ ਸੀ ਤੇ ਖਾਂਦੇ ਸੀ ਤੇ ਆਪਣਾ ਪਰਿਵਾਰ ਪਾਲਦੇ ਸੀ, ਤੇ ਅੱਜ ਉਹਨਾਂ ਦਾ ਹਾਲ ਦੇਖ ਲਓ, ਤਾਂ ਤੁਸੀਂ ਕਹਿੰਦਾ ਤਿੰਨ ਤਿੰਨ ਬੱਚੇ ਪੈਦਾ ਕਰ ਲਓ। ਤੇ ਜਿਹੜੇ ਕਿ ਕੋਹ ਕੋਹ ਕੇ ਮਾਰ ਰਹੇ ਨੇ, ਤੁਸੀਂ ਮੈਨੂੰ ਦੱਸੋ, ਕਿਸੇ ਇੱਕ ਨੌਜਵਾਨ ਦੇ ਘਰੇ ਗਏ ਹੋ? 1990 ਤੇ 92 ਦਹਾਕੇ ਦੇ ਵਿੱਚ ਜਿਹੜੇ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ, ਹੁਣ ਐਨਕਾਊਂਟਰ ਦਾ ਨਾਂ ਦਿੱਤਾ। ਮੈਂ ਪਹਿਲਾਂ ਕਿਹਾ ਕਿ ਇਹ ਸਦੀਆਂ ਨੇ ਜਿਹੜੀਆਂ ਇਹ ਨਾਂ ਬਦਲ ਲੈਂਦੀਆਂ ਨੇ। ਔਰੰਗਜ਼ੇਬ ਤੋਂ ਲੈ ਕੇ ਜਿਹੜੇ ਅੱਜ ਤੱਕ ਜਿਹੜਾ ਕਿ ਕਦੇ ਅਬਦਾਲੀ ਆ ਗਿਆ, ਕਦੇ ਔਰੰਗਜ਼ੇਬ ਆ ਗਿਆ, ਕਦੇ ਜਹਾਨ ਖਾਨ ਆ ਗਿਆ, ਕਦੇ ਮੱਸਾ ਰੰਗੜ ਆ ਗਿਆ, ਕਦੇ ਇੰਦਰਾ ਗਾਂਧੀ ਆ ਗਈ, ਕਦੇ ਬੇਅੰਤਾ ਬੁੱਚੜ ਆ ਗਿਆ, ਤੇ ਹੁਣ ਭਗਵੰਤ ਮਾਨ ਦੀ ਸਰਕਾਰ ਆ ਗਈ। ਭਗਵੰਤ ਮਾਨ ਸਾਹਿਬ, ਤੁਹਾਨੂੰ ਵੋਟਾਂ ਸਿੱਖਾਂ ਨੇ ਇਸ ਕਰਕੇ ਨਹੀਂ ਪਾਈਆਂ ਕਿ ਮੁੱਖ ਮੰਤਰੀ ਬਣ ਕੇ ਤੂੰ ਇਹ ਜ਼ੁਲਮ ਕਹਿਰ ਗੁਜ਼ਾਰੇ ਸਿੱਖਾਂ ਤੇ। ਅਸੀਂ ਕਹਿੰਦੇ ਆ ਕਿ ਭਾਈ ਜਿਹੜਾ ਕੋਈ ਕ੍ਰਾਈਮ ਕਰਦਾ, ਤੁਹਾਡੀ ਪੁਲਿਸ ਉਹਨੂੰ ਫੜੇ, ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੇ, ਅਦਾਲਤ ਬੇਸ਼ੱਕ ਉਹਨੂੰ ਫਾਂਸੀ ਦੀ ਸਜ਼ਾ ਦੇ ਦੇ, ਇਹ ਮਨਜ਼ੂਰ ਹੋਊਗੀ ਸਭ ਨੂੰ। ਪਰ ਤੁਸੀਂ ਇਸ ਤਰ੍ਹਾਂ, ਇਹ ਇੱਕ ਬਹੁਤ ਪਿਰਤਾ ਜਿਹੜੀ ਮਾੜੀ ਆ, ਕਿਉਂਕਿ ਲੋਕਾਂ ਨੇ ਪਹਿਲਾਂ, ਪੰਜਾਬ ਦੇ ਲੋਕਾਂ ਨੇ 90, 92, 95 ਤੱਕ ਸੰਤਾਪ ਹੰਢਾਇਆ ਗਾ। 2 ਲੱਖ ਮੁੰਡਾ ਚੁਣ ਚੁਣ ਕੇ ਬੇਅੰਤੇ ਦੀ ਸਰਕਾਰ ਨੇ ਮਾਰਿਆ। ਜੋ ਕੁਝ ਕੇਪੀਐਸ ਬੁੱਚੜ ਆ, ਜੋ ਕੁਝ ਕਰਦਾ ਸੀ, ਮੈਂ ਕੇਪੀਐਸ ਬੁੱਚੜ ਦੇ ਭਰਾ ਦੀ ਇੱਕ ਕਹਾਣੀ ਸੁਣੀ ਆ। ਉਹਨੇ ਕਹਿ ਦਿੱਤਾ ਕਿ ਜਿਸ ਤਰ੍ਹਾਂ ਕੇਪੀਐਸ ਗਿੱਲ ਸੀ ਉਸ ਤਰ੍ਹਾਂ ਦਾ, ਤੇ ਉਸ ਤਰ੍ਹਾਂ ਦਾ ਅੱਜ ਗੌਰਵ ਯਾਦਵ ਆ। ਗੌਰਵ ਯਾਦਵ ਉਸ ਤਰ੍ਹਾਂ ਦਾ ਐਸਐਸਪੀ ਕਹਿੰਦਾ ਗੌਰਵ ਯਾਦਵ ਆ ਡੀਜੀਪੀ, ਤੇ ਉਸੇ ਡੀਜੀਪੀ ਕਹਿੰਦਾ ਕੇਪੀਐਸ ਗਿੱਲ ਆ। ਹੁਣ ਤੁਸੀਂ ਇਹ ਤਾਂ ਆਪ ਅੰਦਾਜ਼ਾ ਲਾਓ, ਉਹਦੇ ਭਰਾ ਦਾ ਇਸ਼ਾਰਾ ਕੀ ਆ, ਕੀ ਮਾਤਰ ਕਹਿੰਦਾ ਗਾ, ਉਹ ਕੀ ਕਹਿੰਦਾ ਗਾ, ਇਹ ਇਸ਼ਾਰਾ ਕਾਫੀ ਹੈ, ਇਹ ਬਹੁਤ ਵੱਡੀ ਗੱਲ ਆ ਇਹ।
ਤੇ ਸਾਨੂੰ ਇਹਨਾਂ ਵਿੱਚੋਂ, ਹਾਲਾਤਾਂ ਦੇ ਵਿੱਚੋਂ ਨਿਕਲਣਾ ਪੈ ਰਿਹਾ। ਸਾਨੂੰ ਅੱਜ ਦੁੱਖ ਹੁੰਦਾ ਹੈ, ਜਿਹੀਆਂ ਖਬਰਾਂ ਪੜ੍ਹਦੇ ਆ, ਕਹਾਣੀਆਂ ਸੁਣਦੇ ਆ, ਰੌਂਗਟੇ ਖੜੇ ਹੋ ਜਾਂਦੇ ਆ। ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੇਰੇ ਕੋਲ ਤਾਂ ਬੜੇ ਬੜੇ ਰਜਿਸਟਰ ਲੱਗੇ ਹੋਏ ਆ, ਭਰੇ ਪਏ ਆ ਆਰਟੀਕਲਾਂ ਦੇ, ਜਿਨ੍ਹਾਂ ਦੇ ਚੱਕ ਚੁੱਕ ਕੇ ਮੁੰਡੇ ਮਾਰੇ ਆ। ਕਿਥੋਂ ਸਾਰੇ ਪਿੰਡਾਂ ਦੇ, ਮਾਨਸਾ ਜ਼ਿਲ੍ਹਾ ਗਾ ਲਓ ਤੇ ਸ਼ਾਇਦ ਹੀ ਕੋਈ ਇਹੋ ਜਿਹਾ ਪਿੰਡ ਬਚਿਆ ਹੋਣਾ ਕਿ ਜਿੱਥੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਨਾ ਬਣਿਆ ਹੋਵੇ। ਜਿਹੜਾ ਬਹੁਤ ਹੀ ਮੰਦਭਾਗਾ ਜਿਹੜਾ ਇਹ ਅੱਜ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ, ਮੁੰਡਿਆਂ ਨੂੰ ਫੜਿਆ ਜਾ ਰਿਹਾ। ਠੀਕ ਆ ਕਿ ਭਾਈ ਫੜੋ, ਜੇ ਕੋਈ ਕ੍ਰਾਈਮ ਕਰਦਾ, ਜੋ ਕੋਈ ਕਿਸੇ ਗਤੀਵਿਧੀਆਂ 'ਚ ਆਉਂਦਾ, ਫੜੋ ਤੇ ਪੁੱਛਗਿੱਛ ਕਰੋ, ਫੜ ਕੇ ਤੁਸੀਂ ਅਦਾਲਤ ਦੇ ਵਿੱਚ ਪੇਸ਼ ਕਰੋ ਤੇ ਅਦਾਲਤ ਭਾਈ ਉਹਨੂੰ ਬਣਦੀ ਸਜ਼ਾ ਦੇਊਗੀ। ਪਰ ਤੁਸੀਂ ਇਹ ਕਿੱਥੇ ਕਿਸੇ ਦਾ ਕਿੱਥੇ ਲਿਖਿਆ, ਕਿਹੜੇ ਕਾਨੂੰਨ ਦੇ ਲਿਖਿਆ, ਕਿਹੜੇ ਕਾਇਦੇ ਕਾਨੂੰਨ ਦੇ ਵਿੱਚ ਲਿਖਿਆ ਕਿ ਤੁਸੀਂ ਲੋਕਾਂ ਦੇ ਫੜ ਕੇ ਮੁੰਡਿਆਂ ਨੂੰ ਫੜ ਕੇ ਉਹਨਾਂ ਦੀ ਗੋਲੀਆਂ ਮਾਰ ਦਿਓ, ਫੜ ਕੇ ਉਹਨਾਂ ਦੀਆਂ ਧੌਣਾਂ ਤੋੜ ਦਿਓ? ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ? ਕਿਹੜਾ ਤੁਹਾਨੂੰ ਕਾਨੂੰਨ ਕਹਿ ਗਿਆ? ਤੁਸੀਂ ਜਦੋਂ ਸੰਵਿਧਾਨ ਦੀਆਂ ਸਹੁੰਆਂ ਖਾਂਦੇ ਹੋ, ਵਰਦੀ ਤੁਸੀਂ ਪਾਈ ਅੱਜ, ਅੱਜ ਸੰਵਿਧਾਨ ਦੀਆਂ ਧੱਜੀਆਂ ਤੁਸੀਂ ਉਡਾ ਰਹੇ ਹੋ। ਜੇ ਇੱਕ ਬੁੱਤ ਟੁੱਟਦਾ ਸੰਵਿਧਾਨ ਦਾ, ਡਾਕਟਰ ਅੰਬੇਦਕਰ ਦਾ, ਤੇ ਸਾਰਾ ਪੰਜਾਬ, ਹਿੰਦੁਸਤਾਨ ਕੁਰਲਾ ਉੱਠਿਆ। ਠੀਕ ਹੈ ਕਿ ਭਾਈ ਉੱਠਣਾ ਵੀ ਚਾਹੀਦਾ, ਪਰ ਅੱਜ ਉਸੇ ਸੰਵਿਧਾਨ ਦੀਆਂ ਸਹੁੰਆਂ ਖਾਣ ਵਾਲੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਮਾਰੇ, ਅੱਜ ਪੰਜਾਬ ਕਿਉਂ ਨਹੀਂ ਉੱਠਦਾ? ਅੱਜ ਉਹਦੇ ਵਾਰਸ ਕਿੱਥੇ? ਅੱਜ ਉਹਨਾਂ ਨੇ ਕਾਨੂੰਨ, ਜਿਨ੍ਹਾਂ ਨੇ ਕਾਨੂੰਨ ਬਣਾਇਆਗਾ, ਜਿਹੜੇ ਕਹਿੰਦੇ ਕਿ ਅਸੀਂ ਉਹਨਾਂ ਦੇ ਵਾਰਸ ਹਾਂ, ਤੇ ਭਾਈ ਅੱਜ ਕਿਉਂ ਨਹੀਂ ਤੁਸੀਂ ਜਿਹੜੇ ਆਵਾਜ਼ ਉਠਾ ਰਹੇ? ਅੱਜ ਤੁਹਾਨੂੰ ਹੱਕ ਬਣਦਾ ਤੁਹਾਡਾ ਅੱਜ ਆਵਾਜ਼ ਉਠਾਉਣ ਦਾ ਕਿ ਭਾਈ ਤੁਹਾਡੇ ਕੋਲੇ ਕਿਹੜਾ ਅਧਿਕਾਰ ਦਿੱਤਾ ਸੰਵਿਧਾਨ? ਕੀ ਕਹਿੰਦਾ ਹੈਗਾ ਸੰਵਿਧਾਨ ਦੇ ਵਿੱਚ ਲਿਖਿਆ ਹੈਗਾ ਕਿ ਤੁਸੀਂ ਕਿਸੇ ਦੇ ਨਿਰਦੋਸ਼ ਮੁੰਡਿਆਂ ਨੂੰ ਚੱਕ ਚੱਕ ਕੇ ਮਾਰ ਦਿਓ? ਬੜੀਆਂ ਇਹ ਦੁਖਦਾਈ ਖਬਰਾਂ ਨੇ ਜਿਹੜੀਆਂ ਕਿ ਤੁਹਾਨੂੰ ਸੁਣਾਉਣੇ ਆ ਤੇ ਆਪ ਵੀ ਜਿਹੜਾ ਕਿ ਰੌਂਗਟੇ ਖੜੇ ਕਰਨ ਵਾਲੀਆਂ ਕਹਾਣੀਆਂ ਨੇ, ਜਿਹੜੀਆਂ ਕਿੱਸੇ ਨੇ ਜਿਹੜੇ ਇਹ ਬੜੇ ਅੱਜ ਸਿੱਖਾਂ ਦੇ ਨਾਲ ਹੋ ਰਹੇ ਨੇ, ਬੀਤ ਰਹੇ ਨੇ। ਤੇ ਇਸ ਕਹਾਣੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਪੰਜਾਬ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਪੰਜਾਬ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਰਾਵੋ, ਤੁਹਾਡੇ ਵੀ ਬੱਚੇ ਆ, ਤੁਹਾਡੇ ਵੀ ਮਾਂ-ਬਾਪ ਨੇ ਘਰੇ। ਤੁਸੀਂ ਆਪਣਾ ਬੱਚਾ 10 ਮਿੰਟ ਪਰੇ ਵਗ ਜਾਵੇ ਤਾਂ ਸਾਰੇ ਪਰਿਵਾਰ ਦੀ ਭਾਦੀ ਬਣ ਜਾਂਦੀ ਆ, ਕਲੇਜਾ ਬਾਹਰ ਨੂੰ ਨਿਕਲ ਕੇ ਆਉਂਦਾ ਗਾ। ਤੇ ਪਰ ਜਿਨ੍ਹਾਂ ਦੇ ਪੁੱਤ ਤੁਸੀਂ ਚੁੱਕ ਚੁੱਕ ਕੇ ਮਾਰ ਰਹੇ ਹੋ, ਜਿਹਦੀ ਲਾਸ਼ ਹੀ ਘਰੇ ਆਉਂਦੀ, ਉਹਨਾਂ ਨੂੰ ਪਤਾ ਲੱਗਦਾ ਕਿ ਸਾਡੇ ਪੁੱਤ ਦੀ ਲਾਸ਼ ਆ ਗਈ। ਜੇ ਉਹਨਾਂ ਨੇ ਮਾੜਾ ਕੰਮ ਕੀਤਾ, ਜੇ ਕਿਸੇ ਉਹਦੇ ਵਿੱਚ ਪਏ ਆ, ਤਾਂ ਪਹਿਲਾਂ ਉਹਨਾਂ ਦੇ ਮਾਤਾ ਪਿਤਾ ਨੂੰ ਦੱਸੋ ਤੇ ਫਿਰ ਉਹਨੂੰ ਤੁਸੀਂ ਫੜੋ, ਉਹ 'ਤੇ ਜਿਹੜਾ ਕੇਸ ਬਣਦਾ ਚਲਾਓ।
ਪਰ ਇਹ ਝੂਠੇ ਮੁਕਾਬਲੇ ਬਣਾਉਣੇ ਬੰਦ ਕਰ ਦਿਓ। ਅਪੀਲ ਹੈ ਇੱਕ ਅਪੀਲ, ਦਲੀਲ ਵੈਸੇ ਤਾਂ ਕੋਈ ਚਲੋ ਜੇਕਰ ਸੁਣਦਾਗਾ, ਜੇ ਕਿਸੇ ਤੇ ਅਸਰ ਹੁੰਦਾਗਾ, ਜੇਕਰ ਕਿਸੇ ਦਾ ਹਿਰਦਾ ਗਾ, ਜੇਕਰ ਆਪਣੇ ਛਾਤੀ ਉੱਤੇ ਹੱਥ ਰੱਖ ਕੇ ਤੁਸੀਂ ਵੇਖੋ ਤੇ ਤੁਸੀਂ ਜੇਕਰ ਆਪਣੇ ਘਰਾਂ ਵੱਲ ਝਾਤੀ ਮਾਰ ਕੇ ਵੇਖੋ ਕਿ ਜੇਕਰ ਤੁਹਾਡਾ ਪੁੱਤਰ, ਹੁਣ ਮੈਂ ਦੇਖਿਆ ਕਿ ਬਹੁਤੇ ਜ਼ਿਆਦੇ ਪੁਲਿਸ ਵਾਲਿਆਂ ਦੇ ਪੁੱਤਰ ਆ ਜਿਹੜੇ ਨਸ਼ੇ ਦੇ ਵਿੱਚ ਗਲਤਾਨ ਆ, ਚਿੱਟੇ ਦੇ ਵਿੱਚ ਗਲਤਾਨ ਆ। ਜੇ ਕੱਲ੍ਹ ਨੂੰ ਤੁਹਾਡੇ ਪੁੱਤ ਮਰਦਾ ਗਾ ਨਸ਼ੇ ਦੇ ਨਾਲ ਤੇ ਤੁਹਾਡੇ ਪਰਿਵਾਰ ਦੇ ਉੱਪਰ, ਤੁਹਾਡੇ ਹਿਰਦਿਆਂ ਉੱਪਰ ਕੀ ਬੀਤੂਗੀ? ਛੋਟੇ ਛੋਟੇ ਬੱਚੇ ਪਾਲਦੇ ਆ ਜਾਨਵਰਾਂ ਵਾਂਗੂ, ਫਿਰ ਉਹ ਵੱਡੇ ਹੁੰਦੇ ਆ, ਦੁੱਧ ਚੁੰਘਾਉਂਦੇ ਆ, ਫਿਰ ਉਹਨਾਂ ਤੇ ਆਸਾਂ ਉਮੀਦਾਂ ਹੁੰਦੀਆਂ। 3 ਮਹੀਨੇ ਹੋਏ ਸੀ ਜਸਨਦੀਪ ਦੇ ਵਿਆਹ ਹੋਏ ਨੂੰ ਤੇ ਜਿਹੜੀ ਉਹਦੀ ਪਤਨੀ ਆ, ਉਹਦੇ ਪੇਟ ਦੇ ਵਿੱਚ ਬੱਚਾ ਹੈਗਾ ਜਿਹੜਾ। ਬੜੀ ਦੁਖਦਾਈ ਖਬਰ ਹੈ ਇਹ। 3 ਮਹੀਨੇ ਵਿਆਹ ਨੂੰ ਹੋਏ ਆ, ਚੱਕ ਕੇ ਤੁਸੀਂ ਉਹਨੂੰ ਮਾਰ ਦਿੱਤਾ। ਤੇ ਜਿਹੜੀ ਉਹਦੀ ਪਤਨੀ ਆ, ਜਦੋਂ ਉਹਦਾ ਪਿਓ ਵੀ ਫੜ ਲਿਆ ਜਸ਼ਨ ਦਾ, ਉਹਦਾ ਸਹੁਰਾ ਫੜ ਲਿਆ, ਤੇ ਉਹ ਵੀ ਆਪਣੇ ਪੇਕੇ ਘਰ ਚਲੀ ਗਈ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਮੈਂ ਇੱਥੇ ਰਹਿੰਦੀ, ਇਹ ਨਹੀਂ ਪਤਾ ਮੈਨੂੰ ਮਾਰ ਦੇਣ। ਬੜੀਆਂ ਗੱਲਾਂ ਇਹ ਜਿਹੜੀਆਂ ਕਿ ਬਹੁਤ ਦੁਖਦਾਈ ਗੱਲਾਂ ਨੇ ਜਿਹੜੀਆਂ, ਇਹ ਜਿਹੜਾ ਪੰਜਾਬ ਦਾ ਮਾਹੌਲ ਬਹੁਤ ਇਸ ਤਰ੍ਹਾਂ ਜਿਹੜਾ ਕਿਤੇ ਪੰਜਾਬ ਨਹੀਂ ਹੋਇਆ ਕਰਦਾ ਸੀ। ਇਹ ਪੰਜਾਬ ਨੂੰ ਕਿਹਨੇ ਨਜ਼ਰ ਲਾ ਦਿੱਤੀ ਆ, ਜਾਂ ਪੰਜਾਬ ਦਾ ਅੱਜ ਖੂਨ ਚਿੱਟਾ ਕਿਉਂ ਹੋ ਰਿਹਾ ਉਹਨਾਂ ਲੋਕਾਂ ਦਾ ਜਿਹੜੇ ਕਿ ਕੋਹ ਕੋਹ ਕੇ ਮਾਰ ਰਹੇ ਨੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖਿਓ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।